rajpura ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੇ ਹੜ੍ਹ ਪੀੜਤਾਂ ਪਿੰਡਾਂ ਦਾ ਦੌਰਾ ਕਰਕੇ ਸਰਕਾਰ ਦੀ ਲਾਪਰਵਾਹੀ ਨੂੰ ਹਾਲਾਤਾਂ ਲਈ ਜ਼ਿੰਮੇਵਾਰ ਦੱਸਿਆ। ਉਹਨਾਂ ਨੇ ਕਿਹਾ ਕਿ ਵਾਰ-ਵਾਰ ਅਰਜ਼ੀ ਦੇ ਬਾਵਜੂਦ ਬੰਨ੍ਹ ਨਾ ਉੱਚੇ ਕੀਤੇ ਗਏ ਅਤੇ ਨਾ ਹੀ ਮਿੱਟੀ ਪਾਈ ਗਈ, ਜਿਸ ਨਾਲ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਪਿੰਡ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਬੰਨ੍ਹ ਦੀ ਅ, ਚੌੜਾਈ ਵਧਾ ਕੇ ਉਸ ਨੂੰ ਮਜ਼ਬੂਤ ਕੀਤਾ ਜਾਵੇ। ਜੱਗਾ ਨੇ ਭਰੋਸਾ ਦਵਾਇਆ ਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਨਾ ਸਿਰਫ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚਾਉਣਗੇ, ਸਗੋਂ ਸੈਂਟਰ ਸਰਕਾਰ ਨਾਲ ਵੀ ਗੱਲਬਾਤ ਕਰਨਗੇ। ਉਹਨਾਂ ਨੇ ਦੱਸਿਆ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਜਲਦੀ ਟੀਮ ਇਲਾਕੇ ਦਾ ਦੌਰਾ ਕਰਨ ਲਈ ਭੇਜੀ ਜਾਵੇਗੀ।
ਅ, ਜੱਗਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਅ, ਆਪਣੇ ਹਲਕੇ ਦੇ ਬਨੂੜ ਦੇ ਪਿੰਡਾਂ ਦਾ ਦੌਰਾ ਕਰ ਰਹੇ ਹੋ, ਇਹ ਜਿਹੜੀ ਪਿੰਡਾਂ ਨੂੰ ਮਾਰ ਪੈ ਰਹੀ ਹੈ ਜੀ ਹੜ੍ਹ ਦੀ, ਕੀ ਕਹਿਣਾ ਚਾਹੋ?
ਅੱਜ ਅਸੀਂ ਹਲਕੇ ਦੇ ਕਾਫੀ ਪਿੰਡਾਂ 'ਚ ਦੌਰਾ ਕੀਤਾ ਹੈ ਤੇ ਅਸੀਂ ਹੁਣ ਇਸ ਟਾਈਮ ਝੱਜੋ ਪਿੰਡ 'ਚ, ਜਿਹੜਾ ਮੇਰੇ ਹਲਕੇ ਰਾਜਪੁਰੇ 'ਚ ਪਿੰਡ ਪੈਂਦਾ ਹੈ, ਕਾਫੀ ਹਲਕਿਆਂ 'ਚ ਗਏ ਹਾਂ ਤੇ ਜਿੱਥੇ ਅਸੀਂ ਦੇਖ ਰਹੇ ਹਾਂ ਜਿੱਥੇ ਜਿੱਥੇ ਹੜ੍ਹ ਦੀ ਮਾਰ ਪਈ ਹੈ, ਤੇ ਤੁਸੀਂ ਦੇਖ ਸਕਦੇ ਹੋ ਵੀ ਅੱਜ ਮੈਂ ਇਹ ਕਹਿ ਸਕਦਾ ਤਕਰੀਬਨ ਸਾਰੇ ਪਿੰਡਾਂ ਦੇ ਸਾਰੇ ਹੀ ਪ- ਪਿੰਡ ਇੱਥੇ ਖੜਾ। ਤੇ ਮੈਂ ਇੱਥੇ ਅੱਜ ਗੱਲ ਸੁਣੀ, ਬੜੇ ਹੈਰਾਨੀਜਨਕ ਗੱਲਾਂ ਸੁਣੀਆਂ ਵੀ ਸਾਬਕਾ ਸਰਪੰਚ ਸਾਹਿਬ ਸਾਡੇ ਦੱਸ ਰਹੇ ਨੇ ਵੀ ਅਸੀਂ ਦੋ ਹਜ਼ਾਰ ਅ, ਦੋ ਹਜ਼ਾਰ ਪੱਚੀ ਦਿੱਤੀ ਹੈ, ਤੇਈ ਤੋਂ, ਦੋ ਹਜ਼ਾਰ ਪਿਛਲੇ ਦੋ ਹਜ਼ਾਰ ਤੇਈ ਤੋਂ ਅਸੀਂ ਦਰਖਾਸਤਾਂ ਦੇ ਰਹੇ ਹਾਂ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਹਰ ਵਾਰ ਦੇ ਰਹੇ ਹਾਂ ਵੀ ਇੱਥੇ ਮਿੱਟੀ ਪਾਈ ਜਾਵੇ ਪੰਜ ਪੰਜ ਫੁੱਟ ਦੀ, ਤੇ ਪ੍ਰਸ਼ਾਸਨ ਨੇ ਮਤਲਬ ਦੋ ਹਜ਼ਾਰ ਪੱਚੀ 'ਚ ਫਿਰ ਇਹ ਦਿਖਾ ਰਹੇ ਹਾਂ ਦਰਖਾਸਤ, ਦੋ ਹਜ਼ਾਰ ਪੱਚੀ ਫਿਰ ਦਿੱਤੀ ਹੈ ਜਨਵਰੀ ਦੇ ਮਹੀਨੇ 'ਚ, ਤੇ ਵੀ ਪੰਜ ਪੰਜ ਫੁੱਟ ਮਿੱਟੀ ਪਾਈ ਜਾਵੇ, ਤੇ ਪ੍ਰਸ਼ਾਸਨ ਨੂੰ ਕੋਈ ਉਹਨਾਂ ਨੇ ਖਿਆਲ ਨਹੀਂ ਕੀਤਾ। ਤੇ ਮੈਂ ਜਿੰਨੀ ਨਿੰਦਾ ਕਰਾਂ ਇਹ ਸਰਕਾਰ ਦੀ ਉਨੀ ਘੱਟ ਹੈ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਅੱਜ ਇਹ ਹੜ੍ਹ ਦੀ ਸਥਿਤੀ, ਅੱਜ ਪੰਜਾਬ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਇਹ ਸਾਰਾ ਅ, ਕਸੂਰ ਸਰਕਾਰ ਦਾ ਹੈਗਾ। ਤੇ ਮੈਂ ਦੇਖ ਰਿਹਾ ਵੀ ਕਿੰਨੇ ਕੁ ਹੁਣ ਇੱਥੇ ਹੀ ਤੁਸੀਂ ਦੇਖ ਲਓ, ਆਪਾਂ ਇਸ ਏਰੀਏ 'ਚ ਦੇਖ ਲਈਏ, ਹਜ਼ਾਰਾਂ ਏਕੜ ਅ, ਜ਼ਮੀਨ ਖਰਾ- ਅ, ਫਸਲ ਖਰਾਬ ਹੋ ਗਈ ਇੱਥੇ ਹੀ। ਤੇ ਮੈਂ ਤੁਹਾਡੇ ਰਾਹੀਂ ਵੀ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਜਿਹੜੀ ਜਿਹੜੀ ਗੱਲ ਇਹਨਾਂ ਨੇ ਸਾਡੇ ਖਿਆਲ ਵਿੱਚ ਲਿਆਈ ਹੈ, ਤੇ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਸੈਂਟਰ ਸਰਕਾਰ ਨਾਲ ਵੀ ਗੱਲ ਕਰਾਂਗੇ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਅੱਜ ਸਾਡੇ ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਆਪਣੀ ਟੀਮ ਨੂੰ ਵੀ ਆਰਡਰ ਕਰਤਾ ਵੀ ਇਹ ਸਾਰਾ ਦੌਰਾ ਕਰਨਗੇ। ਤੇ ਮੈਂ ਇੰਨੀ ਗੱਲ ਵੀ ਕਹਿ ਸਕਦਾ ਵੀ ਮੈਂ ਜਦੋਂ ਇਹ ਦੌਰਾ ਹੋਏਗਾ ਤਾਂ ਸਾਡੀ ਸੈਂਟਰ ਦੀ ਟੀਮ ਇੱਥੇ ਵੀ ਲੈ ਕੇ ਆਵਾਂਗੇ। ਤੇ ਬਹੁਤ ਮਾੜੀ ਹਾਲਤ ਹੈ ਅ, ਆਪਣਾ ਇੱਥੇ ਲੋਕਾਂ ਦੀ, ਤੇ ਸਰਕਾਰ ਦੀ ਜਿੰਨੀ ਨਿੰਦਾ ਕਰੀਏ ਉਨੀ ਘੱਟ ਹੈ।
ਕੀ ਪਰੇਸ਼ਾਨੀ ਆ ਰਹੀ ਹੈ, ਕੀ ਦਿੱਕਤ ਆਈ ਹੈ ਜੀ ਉਰੇ?
ਪਰੇਸ਼ਾਨੀ ਤਾਂ ਸਾਨੂੰ ਧੁਰ ਤੋਂ ਹੀ ਆਉਂਦੀ ਆ ਰਹੀ ਸੀ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਜੀ, ਪਰ ਹੁਣ ਸਾਨੂੰ ਦੋ ਹਜ਼ਾਰ ਚਾਰ ਤੋਂ ਬਾਅਦ ਬਹੁਤ ਜ਼ਿਆਦਾ ਮੁਸ਼ਕਲ ਆਉਂਦੀਆਂ ਨੇ ਦਰਿਆ ਘੱਗਰ ਕਰਕੇ ਜੀ।
ਹਾਂਜੀ।
ਸਾਡੇ ਦੋ ਹਜ਼ਾਰ ਚਾਰ ਤੋਂ ਲੈ ਕੇ ਜੀ ਉਸ ਤੋਂ ਬਾਅਦ ਬੰਨ੍ਹ 'ਤੇ ਅੱਜ ਦੀ ਮਿੱਟੀ ਨਹੀਂ ਪਈ ਹੈ ਜੀ। ਇਹ ਪਿੱਛੇ ਜੀ ਕੁਛ ਐਮਰਜੈਂਸੀ ਮਿੱਟੀ ਨੂੰ ਥੋੜ੍ਹੀ ਜਿਹੀ ਪਾਈ ਨਾ, ਕੋਈ ਵੀਹ ਤੀਹ ਕੁ ਟਰੈਲੀਆਂ ਜੀ, ਕੋਈ ਖਾਸ ਨਹੀਂ ਪਈ ਜੀ। ਅਸੀਂ ਦੋ ਹਜ਼ਾਰ ਤੇਈ ਤੋਂ ਇਹ ਦਰਖਾਸਤਾਂ ਡੀ ਸੀ ਸਾਹਿਬ ਨੂੰ ਵੀ ਦਿੰਦੇ ਆ ਰਹੇ ਹਾਂ ਜੀ, ਇਸ ਮਹਿਕਮੇ ਦੇ ਐਸ ਡੀ ਓ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ ਵੀ ਦਿੰਦੇ ਆ ਰਹੇ ਹਾਂ ਜੀ, ਤੇ ਸਾਡੀ ਕੋਈ ਸੁਣਾਈ ਨਹੀਂ ਹੋਈ ਜੀ। ਤਾਂ ਹੁਣ ਅਸੀਂ ਪਿੱਛੇ ਫਿਰ ਪੱਚੀ ਦੇ ਵਿੱਚ ਬਾਈ ਇੱਕ ਪੱਚੀ ਨੂੰ ਵੀ ਦੇ ਕੇ ਆਏ ਹਾਂ ਜੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸਾਡੀ ਦਰਖਾਸਤਾਂ ਦੇ ਹਿਸਾਬ ਨਾਲ ਮਿੱਟੀ ਪਾਸ ਹੋਈ ਹੈ ਜੀ। ਅਸੀਂ ਮੰਗ ਕਰੀ ਜੀ ਪੰਜ ਪੰਜ ਫੁੱਟ ਦੀ, ਉਹਨਾਂ ਨੇ ਕੁਛ ਨਿਸ਼ਾਨੀਆਂ ਲਾਈਆਂ ਦੋ ਦੋ ਫੁੱਟ ਦੇ ਜੀ, ਅਜੇ ਉਹ ਵੀ ਪਈ ਨਹੀਂ ਹੈ ਜੀ। ਸਾਡੀ ਇਹੀ ਮੰਗ ਹੈ ਜੀ ਪੰਜ ਪੰਜ ਫੁੱਟ ਮਿੱਟੀ ਪਏ ਬੰਨ੍ਹ 'ਤੇ, ਤੇ ਬੰਨ੍ਹ ਦੀ ਚੜਾਈ ਪਹਿਲਾਂ ਨਾਲੋਂ ਪੰਜ ਫੁੱਟ ਹੋਰ ਕਰੀ ਜਾਏ ਜੀ। ਪੰਜ ਫੁੱਟ ਬੰਨ੍ਹ ਦੀ ਚੜਾਈ ਕਰੀ ਜਾਏ ਜੀ, ਪੰਜ ਫੁੱਟ ਉੱਚਾ ਕਰਿਆ ਜਾਏ ਤੇ ਅੰਦਰਲੀ ਸਾਈਡ ਪੱਕਾ ਕਰਿਆ ਜਾਏ।
ਆਪਾਂ ਕਿਹੜੇ ਇਹ ਪਿੰਡ ਕਿਹੜੇ ਕਿਹੜੇ ਲੱਗਦੇ ਜੀ ਨਾਲ?
ਇਹ ਇੱਥੇ ਪਿੰਡ ਲੱਗਦੇ ਨੇ ਸਾਡੇ ਕੋਈ ਤਕਰੀਬਨ ਮਨੌਲੀ ਤੋਂ ਸ਼ੁਰੂ ਹੋ ਜੀਦਾ ਅਸੀਂ।
ਬੁੱਢਣਪੁਰ। ਆਪਾਂ ਕਿਹੜੇ ਪਿੰਡ ਖੜੇ ਜੀ?
ਆਪਾਂ ਇਹ ਇਹ ਝੱਜੋ ਪਿੰਡ ਖੜੇ ਹਾਂ ਜੀ।
ਝੱਜੋਂ ਬੁੱਢਣਪੁਰ ਹੈ ਇਕੱਠਾ ਜੀ,
ਹਾਂਜੀ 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 ਤੇ ਹੋਰ ਕਿਹੜੇ ਨੇੜੇ ਪਿੰਡਾਂ ਨੂੰ ਮਾਰ ਪੈ ਰਹੀ ਹੈ ਜੀ ਦੀ?
ਹਾਂਜੀ, ਝੱਜੋ ਬੁੱਢਣਪੁਰ ਜੀ। ਹਾਂਜੀ, ਇੱਥੇ ਝੱਜੋ ਇੱਥੇ ਝੱਜੋ ਇੱਥੋਂ ਲੈ ਕੇ ਰਾਜਪੁਰੇ ਤੱਕ ਮਾਰੇ ਮਾਰੇ ਜੀ।
ਬਾਸਮਤ
ਹੂੰ ਹੂੰ
ਇੱਥੋਂ ਬੰਨ੍ਹ ਨੂੰ ਪਾੜ ਪੈ ਜੇ, ਬੰਨ੍ਹ ਟੁੱਟ ਜੇ ਜੀ, ਇੱਧਰ ਘਨੌਰ ਦਾ ਏਰੀਆ ਹੋਰ ਜ਼ਿਆਦਾ ਡੁੱਬੇਗਾ ਤਰਲੇ ਪਾਸੇ, ਤਾਂ ਰਾਜਪੁਰੇ ਵੀ ਮਾਰੇ ਮਾਰੇ ਜੀ ਪਾਣੀ ਦੇ।
ਤੇ ਅੱਜ
ਪੱਚੀ ਤੀਹ ਪਿੰਡਾਂ ਦਾ ਨੁਕਸਾਨ ਹੈ ਜੀ।
ਇੱਕ ਨਵਾਂ ਰੋਡ ਬਣ ਗਿਆ ਜਿਹੜਾ, ਇਹ ਬੜਾ ਉੱਚਾ ਕਰਕੇ ਬਣਾਤਾ ਜੀ।
ਅੱਜ ਦੇਖਿਆ ਜਾ ਰਿਹਾ ਪਾਣੀ ਮਤਲਬ, ਹਾਂਜੀ ਹਾਂਜੀ ਅੱਜ ਦੇਖਿਆ ਜਾ ਰਿਹਾ ਪਾਣੀ ਮਤਲਬ ਹਜੇ ਬਿਲਕੁਲ ਐਨ ਨਾਲ ਪਹੁੰਚ ਗਿਆ, ਇਸ ਤੋਂ ਵੀ ਜ਼ਿਆਦਾ ਸੀ ਪਾਣੀ ਸਮੇਂ।
ਹਾਂਜੀ, ਇਸ ਤੋਂ ਪਾਣੀ ਤਾਂ ਇਹ ਤਾਂ ਛੇ ਫੁੱਟ ਡਾਊਨ ਹੈ ਜੀ ਅਜੇ ਪਾਣੀ।
ਹਾਂਜੀ ਹਾਂਜੀ
ਹਾਂਜੀ, ਇਸ ਤੋਂ ਵੀ ਛੇ ਫੁੱਟ ਪਾਣੀ ਹੋਰ ਚੜ੍ਹ ਸਕਦਾ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਜੀ, ਇਹਨਾਂ ਦੇ ਢਾਹੇ ਪੱਕੇ ਕਰੇ ਜਾਣ ਜੀ, ਤੇ ਬੰਨ੍ਹ ਦਾ ਪੰਜ ਫੁੱਟ ਉੱਚਾ ਚੱਕਿਆ ਜਾਏ, ਪੰਜ ਫੁੱਟ ਚੌੜਾ ਵੀ ਕਰਿਆ ਜਾਏ ਪਹਿਲਾਂ ਨਾਲੋਂ ਜੀ। ਇਹਦੀ ਪੰਦਰਾਂ ਫੁੱਟ ਚੌੜਾਈ ਹੈ ਜੀ, ਇਹ ਵੀਹ ਫੁੱਟ ਚੌੜਾਈ ਹੋਏ ਜੀ, ਪੰਜ ਫੁੱਟ ਇਹਦੀ ਉਚਾਈ ਹੋਈ ਜੀ।
ਠੀਕ ਹੈ,
ਸਾਡੀ ਇਹ ਮੰਗ ਹੈ ਸਰਕਾਰ ਤੋਂ ਜੀ।
ਠੀਕ ਹੈ ਜੀ। ਜਿਹੜੀ ਗ੍ਰਾਂਟ ਵਗੈਰਾ ਆਈ ਹੋਈ ਹੈ ਜੀ, ਉਹਦੇ ਪੈਸੇ?
ਇਹ ਸਾਨੂੰ ਪਤਾ ਲੱਗਿਆ ਸੈਂਟਰ ਗੌਰਮੈਂਟ ਤੋਂ ਪਚਵੰਜਾ ਸੌ ਕਰੋੜ ਰੁਪਈਏ ਤੇ ਇਹਦੇ ਆਏ ਹੋਏ ਨੇ ਜੀ।
ਹਾਂਜੀ ਹਾਂਜੀ
ਸਾਨੂੰ ਗੁਰਤੇਜ ਢਿੱਲੋਂ ਜੀ ਨੇ ਦੱਸਿਆ ਜੀ ਪਿੱਛੇ ਜੀ, ਉਹਨਾਂ ਨੇ ਪਾਸ ਕਰਾਏ ਨੇ ਦੌੜ ਭੱਜ ਕਰਕੇ, ਬੀਜੇਪੀ ਦੇ ਲੀਡਰ ਨੇ ਜੀ।
ਹਾਂਜੀ ਹਾਂਜੀ
ਤਾਂ ਇਹ ਪਚਵੰਜਾ ਸੌ ਕਰੋੜ ਰੁਪਏ ਸਪੈਸ਼ਲ ਘੱਗਰ ਦਰਿਆ ਦੇ ਆਏ ਹੋਏ ਨੇ, ਪੰਜ ਕੁੱਲੇ ਤੋਂ ਲੈ ਕੇ ਜੀ ਜਿੰਨਾ ਵੀ ਅੱਗੇ ਪਈ ਹੈ ਜੀ, ਤਾਂ ਉਹ ਕੋਈ ਜ਼ਰੂਰ ਇੱਥੇ ਖਰਚਿਆ ਜਾਏ ਜੀ, ਸਾਡੀ ਇਹ ਮੰਗ ਹੈ ਜ਼ਰੂਰ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ।